गांव ठट्ठा, जिला तरनतारन, जहां पर ਧੰਨ ਧੰਨ ਬਾਬਾ ਲੱਖਦਾਤਾ ਜੀ ਦਾ ਸਾਲਾਨਾ ਜੋੜ ਮੇਲਾ और ਮੁੱਖ ਸੇਵਾਦਾਰ ਹਰਪ੍ਰੀਤ ਸਿੰਘ ਜੀ, ਜਸਵਿੰਦਰ ਸਿੰਘ ਜੀ, ਹਰੀ ਸਿੰਘ ਜੀ, ਵਿੱਕੀ ਪੰਚਾਇਤ ਮੈਂਬਰ ਪਾਲੀ ਸੰਧੂ, ਗੁਰਪੇਜ ਸਿੰਘ ਜੀ ਪੰਚਾਇਤ ਮੈਂਬਰ और सारे सेवादारों के सहयोग के साथ मेला बड़ी श्रद्धा भाव से मनाया गया। पत्रकार संतोष राजपूत के साथ अमृतपाल की विशेष रिपोर्ट।
गौसुल वरा की महफिल जो भी सजा रहे हैं।
ਤੁਸੀਂ ਮਾੜੀ ਹੋਈ ਏ, ਬਾਂਹ ਫੜ ਕੇ ਕਿਤੇ ਪੈਰ ਤੇ ਪਾ ਦੇ, ਘੁੱਟ ਦੋ ਮੈਂ ਸਰਕਾ ਕੇ। ਮੈਂ ਮਾਰ ਘੁੱਟ ਨਾ ਛੜੇ ਜੇਠ ਨੂੰ ਰੱਖ ਦਿੱਤਾ ਫੜਕਾ ਕੇ। ਮੈਂ ਮਾਰ ਘੁੱਟ ਨਾ ਛੜੇ ਜੇਠ ਨੂੰ ਰੱਖ ਦਿੱਤਾ ਫੜਕਾ ਕੇ। ਮੈਂ ਮਾਰ ਘੁੱਟ ਨਾ ਛੜੇ ਜੇਠ ਨੂੰ ਰੱਖ ਦਿੱਤਾ ਫੜਕਾ ਕੇ।
ਉਹ ਆਂਹਦਾ ਮਾਲਕ ਹੋ ਕੇ ਰੋਟੀ ਖਾਂਦਾ ਤੈਥੋਂ ਮੰਗ ਕੇ ਨੀ। ਓਏ ਹੋਏ, ਵੀਰੇ ਦਾ ਲੱਗਿਆ 14 ਘੰਟੇ ਨੀ, ਦਰਬਾਰ ਆਈ ਵੀਰੇ ਦਾ ਲੱਗਿਆ 14 ਘੰਟੇ ਨੀ। ਉਹ ਦਿੱਤੀ ਚੌਥੀ ਵਾਰ ਦਵਾਈ ਨੀ, ਉਹਨੂੰ ਅਜੇ ਹੋਸ਼ ਨਾ ਆਈ। ਓਏ ਹੋਏ, ਉਹ ਚੌਥੀ ਵਾਰ ਦਵਾਈ ਨੀ, ਉਹਨੂੰ ਅਜੇ ਹੋਸ਼ ਨਾ ਆਈ ਨੀ।
हाँ जी सर, आपका नाम?
ਮੇਰਾ ਨਾਮ ਹਰਪ੍ਰੀਤ ਸਿੰਘ ਸੰਧੂ, ਐਜ਼ ਏ ਮੈਨੇਜਰ the job ਤੇ ਹਾਂ ਜੀ। ਔਰ ਅੱਜ ਧੰਨ ਧੰਨ ਬਾਬਾ ਲੱਖ ਦਾਤਾ ਪੀਰ ਜੀ ਦੇ ਸਥਾਨਾਂ ਦੇ ਉੱਪਰ ਪਿੰਡ ਠੱਟਾ, ਤਹਿਸੀਲ ਤਰਨਤਾਰਨ ਦੇ ਵਿੱਚ ਜਿਹੜੇ ਉਹ ਸਮਾਗਮ ਹੋ ਰਹੇ ਆ, ਇਹਦੇ ਵਿੱਚ ਸਮੁੱਚੇ ਨਗਰ ਔਰ ਸਮੁੱਚੇ ਇਲਾਕੇ ਦਾ ਯੋਗਦਾਨ ਆ। ਇੱਕ ਕਮੇਟੀ ਸਾਡੀ ਬਣੀ ਹੋਈ ਆ, 10 ਮੈਂਬਰੀ ਕਮੇਟੀ ਹੈ, ਜਿਹੜੀ ਇਹ ਸਫਲਤਾਪੂਰਵਕ ਇੱਥੇ ਸੇਵਾ ਕਰਵਾ ਰਹੀ ਆ। ਜਿਸ ਤਰ੍ਹਾਂ ਪਿੱਛੇ ਜਿਹੇ ਲੰਗਰ ਹਾਲ ਦੀ ਸੇਵਾ ਹੋਈ, ਲੰਗਰ ਹਾਲ ਬਣਾਇਆ ਗਿਆ, ਫਿਰ ਨਾਲ ਦੀ ਨਾਲ ਜਿੰਨੀਆਂ ਸੇਵਾਵਾਂ ਸਾਰੀ ਸੰਗਤ ਰਲ ਕੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਸਾਰੀਆਂ ਸੇਵਾਵਾਂ ਚੱਲ ਰਹੀਆਂ। ਔਰ ਹਰ ਸਾਲ ਜਿਹੜਾ ਵਾ ਭਾਦੋਂ ਦੇ ਅਖੀਰਲੇ ਵੀਰਵਾਰ ਜਿਹੜਾ ਉਹ ਬਾਬਾ ਜੀ ਦੇ ਇੱਥੇ ਸਮਾਗਮ ਕਰਵਾਇਆ ਜਾਂਦਾ, ਜਿਹਦੇ ਵਿੱਚ ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਆਉਂਦੀਆਂ। ਅਟੁੱਟ ਲੰਗਰ ਦੇ ਭੰਡਾਰੇ ਚੱਲ ਰਹੇ ਆ। ਉਹਦੇ ਨਾਲ ਦੇ ਨਾਲ ਹੀ ਸੱਭਿਆਚਾਰ ਜਿਹੜਾ ਪ੍ਰੋਗਰਾਮ ਉਹ ਵੀ ਉਲੀਕਿਆ ਗਿਆ ਸੀ, ਜਿਹਦੇ ਅਕੋਰਡਿੰਗ ਉਹ ਚੱਲ ਰਿਹਾ। ਔਰ ਇਹਦੇ ਵਿੱਚ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਮੁੱਚੀ ਕਮੇਟੀ ਦਾ, ਨਗਰ ਦਾ ਔਰ ਆਪਣੇ ਇਲਾਕੇ ਦਾ। ਬਹੁਤ ਸਾਰੇ ਮੋਹਤਬਰਾਂ ਨੇ ਸਾਨੂੰ ਸਹਿਯੋਗ ਦਿੱਤਾ, ਕਿਉਂਕਿ ਇਹ ਜਿਹੜੇ ਕੰਮ ਹੁੰਦੇ, ਇਹ ਬਿਨਾਂ ਸਹਿਯੋਗ ਦੇ ਨਹੀਂ ਚੱਲਦੇ। ਔਰ ਬੜਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਸਮੁੱਚੇ ਪਿੰਡ ਦਾ, ਔਰ ਪਿੰਡ ਦੇ ਨਾਲ ਨਾਲ ਬਾਹਰੋਂ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਜੁੜੀਆਂ ਹੋਈਆਂ, ਬਾਬਾ ਜੀ ਦੇ ਦਰ ਦੇ ਨਾਲ ਜੁੜੀਆਂ ਹੋਈਆਂ, ਪ੍ਰੇਮ ਭਾਵਨਾ ਦੇ ਨਾਲ ਜੁੜੀਆਂ ਹੋਈਆਂ ਔਰ ਉਹ ਆਪਣਾ ਵੱਧ ਤੋਂ ਵੱਧ ਯੋਗਦਾਨ ਜਿਹੜਾ ਸਾਡੇ ਨਾਲ ਦੇ ਰਹੇ ਆ। ਲੰਗਰ ਪਾਣੀ ਅਟੁੱਟ ਕਰ ਰਹੇ ਔਰ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਵਾ ਆ ਕੇ ਗੁਰੂ ਦੇ ਨਤਮਸਤਕ ਹੋ ਰਹੀਆਂ ਵਾ ਔਰ ਆਪਣਾ ਜਿਹੜਾ ਸ਼ਰਧਾ ਭਾਵਨਾ ਜਿਹੜੀ ਉਹ ਪੂਰੀ ਕਰ ਰਹੀਆਂ।
सर, ये दरगाह कितनी पुरानी है और ये मेला कितने टाइम से मनाया जा रहा है?
ਇਹ ਜੀ ਸਭ ਤੋਂ ਪਹਿਲਾਂ ਇਸ ਤਰ੍ਹਾਂ ਸੀਗਾ, ਧੰਨ ਧੰਨ ਸਾਡੇ ਬਾਬਾ ਦਵਿੰਦਰ ਸਿੰਘ ਜੀ, ਮੇਰੇ ਕਜ਼ਨ ਸੀਗੇ, ਗੁਰੂ ਸਾਹਿਬ ਦਾ ਉਹਨਾਂ ਦੇ ਉੱਤੇ ਪਹਿਰਾ ਸੀਗਾ ਔਰ ਉਹਨਾਂ ਨੇ ਇਹ ਸਮਾਗਮ ਜਿਹੜਾ ਸਟਾਰਟ ਕੀਤਾ। ਹੁਣ ਉਹ ਦੁਨੀਆ ਤੋਂ ਜਿਹੜੇ ਲੀਨ ਹੋ ਚੁੱਕੇ ਨੇ ਔਰ ਉਹਨਾਂ ਨੇ ਪਹਿਲਾਂ ਸਮਾਗਮ ਜਿਹੜੇ ਸਟਾਰਟ ਕੀਤੇ ਸੀਗੇ ਬਾਬਾ ਦਵਿੰਦਰ ਸਿੰਘ ਜੀ ਨੇ। ਔਰ ਉਹ ਤੋਂ ਬਾਅਦ ਜਿਹੜੇ ਸਮੁੱਚੇ ਆਪਣੇ ਨਗਰ ਵਾ ਔਰ ਉਹਨਾਂ ਨੇ ਇੱਕ ਕਮੇਟੀ ਬਣਾ ਦਿੱਤੀ ਕਿ ਆਪਾਂ ਜਿਹੜੀ ਇੱਥੇ ਸੇਵਾ ਭਾਵਨਾ ਕਰੀਏ ਔਰ ਸਾਰੀ ਕਮੇਟੀ ਰਲ ਕੇ ਇਸ ਟਾਈਮ ਸਾਡੇ ਸਤਿਕਾਰਯੋਗ ਬਹੁਤ ਜਸਵਿੰਦਰ ਸਿੰਘ ਉਰਫ ਛਿੰਦਾ ਜੀ ਜਿਹੜੇ ਨੇ, ਲਾਡੀ, ਵਿੱਕੀ ਔਰ ਸਾਰੇ ਤਮਾਮ ਜਿਹੜੇ ਸਾਡੇ ਮੈਂਬਰ ਨੇ, ਬੜਾ ਇੱਥੇ ਰਾਤ ਦਿਨ ਮਿਹਨਤ ਕਰਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਮਾਗਮ ਕਰਵਾ ਰਹੇ ਨੇ ਔਰ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਮਾਗਮ ਐਡੇ ਐਡੇ ਉਲੀਕਣੇ ਇਹ ਮਹਾਂਪੁਰਸ਼ਾਂ ਦੀ ਕਿਰਪਾ ਹੀ ਆ ਜੀ। ਉਹ ਖੁਦ ਆਪ ਹੀ ਕਰਵਾ ਰਹੇ, ਉਹਨਾਂ ਦਾ ਵਰਤਾਰਾ ਵਰਤ ਰਿਹਾ ਸਾਰਾ, ਤਾਂ ਕਿ ਏਡੇ ਵੱਡੇ ਸਮਾਗਮ ਜਿਹੜਾ ਇਨਸਾਨੀਅਤ ਜਿਹੜਾ ਉਹ ਨਹੀਂ ਕਰਵਾ ਸਕਦਾ, ਕਿ ਇਨਸਾਨ ਨਹੀਂ ਕਰਵਾ ਸਕਦਾ, ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਹੀ ਸਭ ਚੱਲ ਰਿਹਾ ਔਰ ਸਹਿਯੋਗ ਸਾਰਿਆਂ ਦਾ ਵਾ। ਜਿਹਨੂੰ ਵੀ ਅਸੀਂ ਆਵਾਜ਼ ਮਾਰੀ ਆ, ਭਾਵੇਂ ਅੱਧੀ ਰਾਤ ਆਵਾਜ਼ ਮਾਰੀ, ਉਹਨਾਂ ਨੇ ਸਾਡੇ ਨਾਲ ਸਹਿਯੋਗ ਦਿੱਤਾ ਵਾ ਤੇ ਭਾਈਚਾਰਕ ਸਾਂਝ ਬੜੀ ਇਹਦੇ ਵਿੱਚ ਮਾਇਨੇ ਰੱਖਦੀ ਆ। ਆਪਾਂ ਮੇਲੇ ਮਨਾਉਣੇ ਆ, ਇਹਦਾ ਇੱਕ ਮੰਤਵ ਇਹ ਵੀ ਆ ਕਿ ਇਹਦੇ ਨਾਲ ਭਾਈਚਾਰਕ ਸਾਂਝ ਬਣਦੀ ਆ। ਅੱਜ ਵੇਖੋ ਸਮੁੱਚਾ ਨਗਰ, ਸਮੁੱਚਾ ਇਲਾਕਾ ਜਿਹੜਾ ਉਹ ਇਕੱਠਾ ਹੋਇਆ ਵਾ, ਹਨਾ ਜੀ। ਔਰ ਇਦਾਂ ਦੇ ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਮਹਾਂਪੁਰਖਾਂ ਦੇ ਅੱਗੇ ਕਰਦੇ ਆ ਕਿ ਬਲ ਬਖਸ਼ਣ, ਸਦਾ ਇਦਾਂ ਹੀ ਮੇਲੇ ਜਿਹੜੇ ਲੱਗਦੇ ਰਹਿਣ। ਹਾਂਜੀ।
सर, ये जो मेला करवा रहे हैं, कितने संगत और कहाँ कहाँ से संगत आती है?
ਵੇਖੋ ਜੀ,
मेले की जो तैयारी है, कितने टाइम पहले स्टार्ट की जाती है?
ਇਹ ਨਾ ਕਾਫੀ ਟਾਈਮ ਪਹਿਲਾਂ, ਜੇ ਆਪਾਂ ਥੋੜਾ ਜਿਹਾ ਦੇਖ ਲਈਏ, ਮਤਲਬ ਅਪਰੋਕਸੀਮੇਟਲੀ ਦੇਖ ਲਈਏ ਤੇ ਮੇਰੇ ਹਿਸਾਬ ਨਾਲ 15 ਤੋਂ 20 ਸਾਲ ਹੋ ਹੀ ਗਏ ਹੋਣਗੇ ਜੀ, ਬਾਬਾ ਜੀ ਤੋਂ ਲੈ ਕੇ, ਸਟਾਰਟਿੰਗ ਤੋਂ ਲੈ ਕੇ ਜਿਹੜੇ ਮੇਲੇ ਚੱਲ ਰਹੇ ਆ। ਔਰ ਇਹਦਾ ਮਤਲਬ ਵੀ ਪਿੰਡ ਠੱਟੇ ਦੇ ਵਿੱਚ ਭਾਦੋਂ ਦੇ ਅਖੀਰਲੇ ਵਾਰ ਜਿਹੜਾ ਆਪਾਂ ਇਹ ਪ੍ਰੋਗਰਾਮ ਜਿਹੜਾ ਸਾਰਾ ਉਲੀਕਦੇ ਹਾਂ ਔਰ ਸੰਗਤਾਂ ਦਾ ਬੜਾ ਸਹਿਯੋਗ ਇਹਦੇ ਵਿੱਚ।
सर, कलाकार कौन सा है जो आज बुलाया?
ਅੱਜ ਕਲਾਕਾਰ ਜਿਹੜੇ ਸਾਡੇ ਕੋਲ ਬੜੀਆਂ ਪੰਜਾਬ ਦੀਆਂ ਮਹਾਨ ਹਸਤੀਆਂ, ਜਿਹੜੇ ਸੱਭਿਆਚਾਰਕ, ਅਸਲੀ ਸੱਭਿਆਚਾਰਕ ਕਲਾਕਾਰ ਉਹ ਪਹੁੰਚੇ ਸਾਡੇ ਵਿੱਚ। ਬੀਐਸ ਭੱਟੀ ਜੀ ਪਹੁੰਚੇ, ਮੈਡਮ ਜਸ਼ਨਪ੍ਰੀਤ ਕੌਰ ਸੀਗੇ ਉਹਨਾਂ ਦੇ ਨਾਲ ਬਠਿੰਡੇ ਤੋਂ, ਪਹਿਲਾ ਪ੍ਰੋਗਰਾਮ ਉਹਨਾਂ ਦਾ ਸੀਗਾ। ਹੁਣ ਮਨਜੀਤ ਦਾਸੂਵਾਲ, ਇਬਾਦਤ ਸੰਧੂ, ਜਸ਼ਨ ਚੋਹਲਾ, ਸਾਰੇ ਬੜੇ ਅੱਛੇ ਜਿਹੜੇ ਕਲਾਕਾਰ, ਨਵੇਂ ਜਿਹੜੇ ਕਲਾਕਾਰ ਸੀ ਔਰ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਉਹ ਇਸ ਟਾਈਮ ਜਿਹੜਾ ਹੋ ਰਿਹਾ ਵਾ ਉਹਦੇ ਵਿੱਚ।
जैसे कि सर, नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हो?
ਦੇਖੋ ਜੀ, ਅੱਜ ਤਰਾਸਦੀ ਇਹ ਆ ਕਿ ਜਿੱਥੇ ਅਸੀਂ ਤਰੱਕੀ ਕਰ ਰਹੇ ਹਾਂ ਪੰਜਾਬ ਦੇ ਵਿੱਚ ਤੇ ਸਾਨੂੰ ਜਿਹੜਾ ਨਸ਼ਿਆਂ ਦਾ ਬਹੁਤ ਵੱਡਾ ਇੱਕ ਘੁਣ ਲੱਗ ਗਿਆ।
ਜਿਹੜੇ ਵੀ ਘਰ ਦੇ ਵਿੱਚ ਨਸ਼ਾ ਵੜ ਗਿਆ, ਉਹ ਘਰ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਸੋ ਸਾਡੀ ਅਪੀਲ ਆ, ਸਰਕਾਰਾਂ ਨੂੰ ਅਪੀਲ ਆ ਔਰ ਸਾਡੇ ਜਿਹੜੇ ਮੋਹਤਬਰ ਆ ਇਹਨਾਂ ਨੂੰ ਹੈ ਕਿ ਆਪਾਂ ਆਪੋ ਆਪਣੇ ਘਰ ਬਚਾ ਲਈਏ, ਆਪੋ ਆਪਣੇ ਪਿੰਡ ਬਚਾ ਲਈਏ। ਅਗਰ ਘਰ ਪਿੰਡ ਬਚ ਗਿਆ ਤਾਂ ਸਮਝੋ ਸਾਡਾ ਪੰਜਾਬ ਜਿਹੜਾ ਇੱਕ ਸੋਨੇ ਦੀ ਚਿੜੀ ਹੋ ਜਾਊਗਾ, ਪਵਿੱਤਰ ਹੋ ਜਾਊਗਾ। ਪਰ ਕਿਤੇ ਨਾ ਕਿਤੇ ਸਾਨੂੰ ਲੱਗ ਰਿਹਾ ਕਿ ਇਹਦੇ ਵਿੱਚ ਅਸੀਂ ਸਫਲਤਾ ਪ੍ਰਾਪਤ ਨਹੀਂ ਕਰ ਰਹੇ, ਕਿਉਂਕਿ ਅੱਜ ਦੇਖੋ ਨਸ਼ਿਆਂ ਦੇ ਨਾਲ ਕਿੰਨੇ ਨੌਜਵਾਨ ਪੀੜ੍ਹੀ ਜਿਹੜੀ ਖਤਮ ਹੋ ਰਹੀ ਆ। ਕੁਛ ਸਾਡੀ ਪੀੜ੍ਹੀ ਜਿਹੜੀ ਕਰੀਮ ਸੀ ਉਹ ਵਿਦੇਸ਼ਾਂ ਨੂੰ ਚਲੀ ਗਈ, ਜਿਹੜੇ ਇੱਥੇ ਰਹਿ ਗਏ ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਗਏ। ਸੋ ਸਾਡੀ ਕਮੇਟੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਪ੍ਰੋਗਰਾਮ ਲਿਖੀਏ ਆਪਾਂ, ਤਾਂ ਕਿ ਨਸ਼ੇ ਤੋਂ ਆਪਾਂ ਜਿਹੜਾ ਇਹ ਬੱਚਿਆਂ ਨੂੰ, ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ, ਇਹਨੂੰ ਆਪਾਂ ਦੂਰ ਕਰ ਸਕੀਏ। ਔਰ ਜਿੱਥੇ ਤੱਕ ਵੀ ਸਾਡੀ ਮੀਡੀਆ ਦੇ ਥਰੂ, ਤੁਹਾਡੇ ਚੈਨਲਾਂ ਦੇ ਥਰੂ ਕੋਈ ਆਵਾਜ਼ ਸੁਣ ਰਿਹਾ ਸਾਡੀ, ਅਪਰੋਚ ਕਰ ਰਹੇ ਅਸੀਂ ਉਹ ਚੀਜ਼ ਨੂੰ ਕਿ ਤੁਸੀਂ ਕੋਈ ਨਾ ਕੋਈ ਪਲੈਨਿੰਗ ਬਣਾਈਏ ਆਪਾਂ ਨਸ਼ੇ ਖਤਮ ਕਰਨ ਦੇ ਲਈ। ਠੀਕ ਹੈ ਜੀ। ਸੋ ਸਾਡਾ ਇਹ ਨਗਰ ਦੇ ਵਿੱਚ ਇਹ ਆ ਕਿ ਨਸ਼ਿਆਂ ਤੋਂ ਤਕਰੀਬਨ ਲੋਕੀ ਬਚੇ ਹੋਏ ਆ, ਵਧੀਆ ਨੌਕਰੀਆਂ, ਵਧੀਆ ਆਪਣੀ ਮਿਹਨਤ, ਵਧੀਆ ਦੁਕਾਨਦਾਰੀ ਕਰ ਰਹੇ ਨੇ। ਸੋ ਉਹਦੇ ਨਾਲ ਦੇ ਨਾਲ ਜਿਹੜਾ ਸਾਡਾ ਪੰਜਾਬ ਆ, ਉਹ ਵੀ ਬਚਣਾ ਚਾਹੀਦਾ। ਠੀਕ ਹੈ, ਉਹਦੇ ਲਈ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹਦੇ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਇੱਕ ਚਲਾਈ ਗਈ ਸੀ, ਬੜੀ ਵਧੀਆ ਸੀ ਆਮ ਆਦਮੀ ਪਾਰਟੀ ਵੱਲੋਂ, ਬਟ ਉਹਨੂੰ ਜਿਹੜਾ ਵਾ ਇੰਪਲੀਮੈਂਟ ਜਿਹੜਾ ਉਹ ਸਹੀ ਤਰੀਕੇ ਨਾਲ ਕੀਤਾ ਜਾਵੇ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਬਚ ਸਕੇ। ਬਹੁਤ thank you.